ਹਾਂਜੀ, ਮੈਂ ਤੁਹਾਡਾ ਆਪਣਾ ਐਸ ਸਿੰਘ ਤੇ ਤੁਸੀਂ ਸਾਰੇ ਜਣੇ ਦੇਖ ਰਹੇ ਹੋ H K T N channel ਤੇ ਆਪਣੇ ਨਾਲ ਸਮਾਜ ਸੇਵੀ ਦੇ ਪ੍ਰਭਜੋਤ ਸਿੰਘ ਨਾਲ ਜੁੜੇ। ਆਪਾਂ ਨਸ਼ੇ ਦੇ ਮੁੱਦੇ ਤੇ ਗੱਲ ਕਰਾਂਗੇ ਵੀਰ ਨਾਲ। ਤੇ ਵੀਰ ਜੀ, ਦੱਸਿਓ ਕੀ ਇਹ ਨਸ਼ੇ ਦਾ?
ਭਾਜੀ, ਆਏ ਦਿਨ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਉਹ ਵੱਧਦਾ ਹੀ ਜਾ ਰਿਹਾ ਵਾ ਤੇ ਪੰਜਾਬ ਸਰਕਾਰ ਨਸ਼ੇ ਨੂੰ ਰੋਕਣ ਵਾਸਤੇ ਬਹੁਤ ਹੀ ਸ਼ਲਾਘਾਯੋਗ ਜਿਹੜੇ ਆ ਕਦਮ ਕਰਦੀ ਪਈ ਹੈ, ਪੁੱਟਦੀ ਪਈ ਹੈ। ਜਿੱਦਾਂ ਕਿ ਉਹਨਾਂ ਨੇ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਵਾ। ਬਹੁਤ ਹੀ ਵਧੀਆ ਉਪਰਾਲਾ ਵਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਕਿ ਜਿੱਥੇ ਵੀ ਏਰੀਏ 'ਚ ਨਸ਼ਾ ਵਿਕਦਾ ਵਾ ਜਾਂ ਕੋਈ ਨਸ਼ਾ ਵੇਚਦਾ ਨਜ਼ਰ ਆਉਂਦਾ ਵਾ, ਉਸ ਹੈਲਪਲਾਈਨ ਨੰਬਰ ਦੇ ਉੱਤੇ ਕਾਲ ਕਰ ਸਕਦੇ ਨੇ ਲੋਕੀ, ਤਾਂ ਕਿ ਜੋ ਜਿਹੜਾ ਨਸ਼ਾ ਵੇਚਦਾ ਵਾ ਜਾਂ ਕੋਈ ਵੀ ਆ ਨਸ਼ੇ ਦਾ ਵਪਾਰੀ, ਉਹਨੂੰ ਔਰ on the spot ਜਿਹੜੀ ਹੈ ਪੁਲਿਸ ਅਰੈਸਟ ਕਰ ਸਕੇ।
ਭਾਜੀ, ਜਿਹੜਾ ਇਹਨਾਂ ਨੇ ਹੈਲਪਲਾਈਨ ਨੰਬਰ ਜਾਰੀ ਕਰਤਾ, ਇਹ ਹੈਲਪਲਾਈਨ ਨੰਬਰ ਨਾਲ ਕੋਈ ਫਰਕ ਪਊਗਾ ਐਂਟੀ ਕਰਪਸ਼ਨ ਨੂੰ ਜਾਂ ਪੰਜਾਬ ਸਰਕਾਰ ਨੂੰ ਕੋਈ?
ਬਿਲਕੁਲ ਭਾਜੀ, ਬਿਲਕੁਲ। ਹੈਲਪਲਾਈਨ ਨੰਬਰ ਜਾਰੀ ਮੈਂ ਦੇਖੋ ਕੀਤਾ ਵਾ, ਬਹੁਤ ਹੀ ਵਧੀਆ ਵਾ। ਇਹਦੇ ਨਾਲ ਫਰਕ ਭਾਜੀ ਇਹ ਪਏਗਾ ਕਿ ਜਿਸ ਤਰ੍ਹਾਂ ਕੋਈ ਵੀ ਕੰਪਲੇਂਟ ਉਹਨਾਂ ਪ੍ਰਤੀ ਕਰ ਸਕਦਾ ਵਾ, ਉਹਨਾਂ ਨੇ ਵਿੱਚ ਮੈਂਸ਼ਨ ਵੀ ਕੀਤਾ, ਜੇ ਕੋਈ ਕੰਪਲੇਂਟ ਕਰਦਾ ਵੀ ਹੈ, ਉਸ ਨੂੰ ਜਿਹੜਾ ਵਾ ਉਹਦਾ ਜਿਹੜਾ ਗੁਪਤ ਰੱਖਿਆ ਜਾਏਗਾ, ਨਾਂ ਵੀ ਗੁਪਤ ਰੱਖਿਆ ਜਾਏਗਾ। ਬਹੁਤ ਹੀ ਵਧੀਆ ਉਪਰਾਲਾ ਵਾ ਜੀ ਮੌਜੂਦਾ ਸਰਕਾਰ ਦਾ।
ਠੀਕ ਹੈ ਭਾਜੀ, ਇਹਨਾਂ ਨੇ ਇੱਕ ਬੜਾ ਨਸ਼ੇ ਦਾ ਬਹੁਤ ਜ਼ਿਆਦਾ ਇਸ ਟਾਈਮ ਵੱਧ ਚੁੱਕਾ ਨਸ਼ਾ, ਹਰ ਜਗ੍ਹਾ ਤੇ ਨਸ਼ਾ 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 ਦੇ ਕਰਕੇ ਲੋਕਾਂ ਦੇ ਚੋਰੀ ਵੀ ਬਹੁਤ ਹੋ ਰਿਹਾ ਘਰਾਂ ਦੇ ਵਿੱਚ। ਇਹ ਕੀ ਹੋਊਗਾ ਜੀ?
ਬਿਲਕੁਲ, ਉਹਦੇ ਲਈ ਭਾਜੀ ਪੁਲਿਸ ਜਿਹੜਾ ਆਪਣਾ ਵਾ ਪ੍ਰਸ਼ਾਸਨ ਜਿਹੜਾ ਬਹੁਤ ਹੀ ਵਧੀਆ ਕੰਮ ਕਰਦਿਆ ਹੋਇਆ ਵਾ। ਆਏ ਦਿਨ ਦੇਖੋ ਖਬਰਾਂ 'ਚ ਵੇਖੋ, ਨਿਊਜ਼ਪੇਪਰਾਂ 'ਚ ਵੇਖੋ, ਕਿੰਨੇ ਨਸ਼ੇ ਦੇ ਵਪਾਰੀ ਉਹ ਫੜਦੇ ਪਏ ਆ। ਜਗ੍ਹਾ ਜਗ੍ਹਾ ਦੇ ਨਾਕੇ ਲਾਏ ਆ ਉਹਨਾਂ ਨੇ, ਨਸ਼ੇ ਨੂੰ ਰੋਕਣ ਵਾਸਤੇ ਹੀ ਨਾਕੇ ਲਾਏ ਆ, ਤਾਂ ਕਿ ਜਿਹੜੀ ਪੰਜਾਬ 'ਚ ਆਏ ਦਿਨ ਵਾਰਦਾਤਾਂ ਥੈਫਟਿੰਗ ਦੀਆਂ ਹੋ ਰਹੀਆਂ, ਕੋਈ ਵੀ ਹੋ ਰਹੀਆਂ ਵਾ, ਉਹਨਾਂ ਨੂੰ ਜਿਹੜੀ ਰੋਕਥਾਮ ਪਾਈ ਜਾਵੇ।
ਨਹੀਂ ਭਾਜੀ, ਜਿੱਦਾਂ ਨਸ਼ਾ ਇਹਨਾਂ ਨੇ ਤੇ ਕਰਤਾ, ਇਹਨਾਂ ਨੇ ਅਰੈਸਟ ਕਰੀ ਜਾਂਦੇ ਜਿਹੜੇ ਫੜਨ ਦੇ ਜਿੱਥੇ ਜਿਹੜਾ ਵੀ ਇਹਨਾਂ ਕੋਲ ਆ ਗਿਆ, ਪਰ ਜਿੱਥੋਂ ਮੇਨ ਸਪਲਾਈ ਹੋ ਰਿਹਾ ਉਹਨੂੰ ਕਿਉਂ ਨਹੀਂ ਠੱਲ ਪਾ ਰਹੀ ਪੰਜਾਬ ਸਰਕਾਰ ਜਾਂ ਪੰਜਾਬ ਪੁਲਿਸ? ਕਿਉਂ ਨਹੀਂ ਇਹਨਾਂ ਤੇ ਮੇਨ?
ਭਾਜੀ, ਜਿਹੜੇ ਵੀ ਪੁਲਿਸ ਪ੍ਰਸ਼ਾਸਨ ਜਿਹੜੇ ਵੀ ਆਰੋਪੀ ਫੜਦਾ ਵਾ, ਪੂਰਾ ਵੈਰੀਫਾਈ ਕਰਦਾ ਵਾ ਤੇ ਉਹਨਾਂ ਤੱਕ ਪਹੁੰਚਣ ਪਹੁੰਚਦਾ ਵੀ ਏ, ਅਪਰੋਚ ਵੀ ਕਰਦਾ ਵਾ ਤੇ ਉਹਨਾਂ ਨੂੰ ਵੀ ਫੜਦਾ ਵਾ। ਹੁਣ ਦੇਖੋ ਤੁਸੀਂ ਖਬਰ ਕੋਈ ਵੀ ਚੈੱਕ ਕਰੋ, ਕਿੰਨੇ ਕਿੰਨੇ ਕਰੋੜਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਵਾ ਨਸ਼ੇ ਦੇ ਵਪਾਰੀਆਂ ਦੀਆਂ ਸੀਲ ਕੀਤੀਆਂ ਜਾ ਰਹੀਆਂ ਭਾਜੀ। ਇਹ ਪ੍ਰਸ਼ਾਸਨ ਦਾ ਬਹੁਤ ਹੀ ਵਧੀਆ ਉਪਰਾਲਾ ਹੈਗਾ ਭਾਜੀ।